Sol y arena, oh so bright. Baila conmigo toda la night. El ritmo suena.
ਜੀ ਗੁੱਡ ਮਾਰਨਿੰਗ ਸਾਰਿਆਂ ਨੂੰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੇ YouTube channel ਦੇਸੀ ਗੱਲਾਂ ਦੇ ਉੱਤੇ। ਤੇ ਅੱਜ ਆਪਾਂ ਕਰਦੇ ਹਾਂ ਇੱਕ ਨਵੀਂ ਬਲੌਗ ਦੀ ਸ਼ੁਰੂਆਤ। ਤੇ ਹਾਂਜੀ, ਸਾਰਿਆਂ ਤੋਂ ਪਹਿਲਾਂ ਆਪਾਂ ਸਵੇਰੇ ਮਾਰਨਿੰਗ ਦੀ ਵਾਕ ਕਰਕੇ ਵਿਹਲੇ ਹੋ ਗਏ ਸੀ ਤੇ ਹੁਣ ਬੱਚਿਆਂ ਨੂੰ ਰੈਡੀ ਕਰਕੇ ਤੇ ਹੁਣ ਆਪਾਂ ਕਰਦੇ ਹਾਂ ਭਾਈ ਸਾਫ਼ ਸਫਾਈ। ਇਹ ਬੈੱਡ ਨੂੰ ਆਪਾਂ ਸਾਫ਼ ਕਰਾਂਗੇ ਤੇ ਉਸ ਤੋਂ ਬਾਅਦ ਭਾਈ ਫਿਰ ਦੇਖਦੇ ਹਾਂ, ਝਾੜੂ ਪੋਚਾ ਕਰਦੇ ਹਾਂ। ਤੇ ਅੱਜ ਥੋੜ੍ਹਾ ਜਿਹਾ ਬਠਿੰਡੇ ਕੰਮ ਆ ਤਾਂ ਆਪਾਂ ਬਠਿੰਡੇ ਵੀ ਜਾ ਕੇ ਆਵਾਂਗੇ। ਲਓ ਜੀ, ਬੱਚੇ ਵੀ ਸਕੂਲ ਲਈ ਹੋ ਗਏ ਰੈਡੀ ਤੇ ਆਹ ਬੈੱਡ ਆਪਾਂ ਸਾਫ਼ ਕਰਤਾ, ਕਲੀਨ ਕਰਤਾ। ਤੇ ਬਸ ਹੁਣ ਮੈਂ ਆਪਣੇ ਰੂਮ ਦੀ ਜਿਹੜੀ ਸੈਟਿੰਗ ਆ ਉਹ ਕਰਨੀ ਆ। ਸਵੇਰੇ ਸਵੇਰੇ ਇੰਨਾ ਗਾਹ ਪੈ ਜਾਂਦਾ ਕਮਰੇ ਦੇ ਵਿੱਚ, ਦੇਖੋ ਇਹ ਮੇਰੀ ਰਿੰਗ ਲਾਈਟ। ਤੇ ਬਸ ਹੁਣ ਸਵੇਰੇ ਆਪਾਂ ਸਾਰਾ ਇਹ ਕੰਮ ਨੂੰ ਕਰ ਦਾਂਗੇ ਫਿਨਿਸ਼ ਤੇ ਫਿਰ ਤੁਹਾਨੂੰ ਮਿਲਦੇ ਹਾਂ। ਤੇ ਬੱਚਿਆਂ ਨੇ ਜਾਣਾ ਸੀ ਸਕੂਲ ਤੇ ਬੱਚੇ ਕਹਿੰਦੇ ਅੱਜ ਅਸੀਂ ਨਾਸ਼ਤਾ ਨਹੀਂ ਕਰਕੇ ਜਾਂਦੇ ਤੇ ਚਾਹ ਪੀਵਾਂਗੇ, ਤੇ ਆਪਾਂ ਬਣਾਤੀ ਚਾਹ। ਆਜੋ ਜਿਹਨੇ ਜਿਹਨੇ ਭਾਈ ਚਾਹ ਪੀਣੀ ਆ ਮੇਰੇ ਭੈਣ ਭਰਾ ਆਜੋ, ਇਹ ਚਾਹ ਆਪਣੀ ਬਣ ਰਹੀ ਹੈ। ਆਜੋ ਜਿਹਨੇ ਚਾਹ ਪੀਣੀ ਆ। ਚਾਹ 'ਚ ਪਾਤਾ ਦੁੱਧ ਆਪਾਂ, ਹੁਣ ਚਾਹ ਨੂੰ ਦਿੰਨੇ ਆ ਢੱਕ। ਤੇ ਬੱਚੇ ਕਰਤੇ ਰੈਡੀ ਤੇ ਨਾਲ ਨਾਲ ਆਪਾਂ ਸੁਣ ਰਹੇ ਆ ਭਜਨ। ਤੇ ਬੱਚਿਆਂ ਦੇ ਬੈਗ ਵੀ ਰੈਡੀ ਨੇ, ਰੈਡੀ ਆ ਬੱਚੇ ਵੀ। ਬਸ ਹੁਣ ਆਪਣਾ ਸਾਰਾ ਕੰਮ ਡਸਟਿੰਗ ਵਗੈਰਾ ਦਾ ਹੋ ਗਿਆ, ਸਿਰਫ ਝਾੜੂ ਤੇ ਪੋਚਾ ਲਾਉਣਾ ਰਹਿ ਗਿਆ। ਹਾਂਜੀ, ਆ ਜਾਓ, ਆਪਣੀ ਬਣ ਗਈ ਚਾਹ ਤੇ ਚਾਹ ਪੀ ਲਓ ਜੀ। ਆਪਾਂ ਪੀਂਦੇ ਹਾਂ ਜੀ ਬਾਟੀਆਂ ਦੇ ਵਿੱਚ ਚਾਹ। ਤੇ
ਮੰਮਾ, ਮੈਂ ਇੱਕ ਸ਼ੇਰ ਸੁਣਾਵਾ?
ਕੀ ਆ, ਸੁਣਾਓ।
ਊੜਾ ਉੱਠ ਤੂੰ ਗੁਰੂ ਕੇ ਲਾਲ ਵੇ, ਐੜਾ ਅੰਮ੍ਰਿਤ ਵੇਲੇ ਸੰਭਾਲ, ਈੜੀ ਇਸ਼ਨਾਨ ਕਰ ਜਲ ਨਾਲ ਵੇ, ਸੱਸਾ ਸਿਮਰਨ ਧਿਆਉ ਰੱਬ ਨੂੰ, ਹਾ ਹੱਥ ਜੋੜ ਫਤਿਹ ਵੀ ਬੁਲਾਇਓ ਸਭ ਨੂੰ, ਹਾ ਹੱਥ ਜੋੜ ਫਤਿਹ ਵੀ ਬੁਲਾਇਓ ਸਭ ਨੂੰ।
ਕਿਹਨੇ ਸਿਖਾਈ ਹੈ ਇਹ?
ਮੈਂ ਵੀ ਇੱਧਰ ਤੋਂ ਸਿੱਖੀ ਆ।
YouTube ਤੋਂ ਸਿੱਖੀ ਹੈ, ਵੈਰੀ ਗੁੱਡ, ਬਹੁਤ ਸੋਹਣੀ। ਬੈਗ ਰੈਡੀ ਹੈ ਤੇ ਕੱਲ ਨੂੰ ਗੇਮਾਂ 'ਚ ਜਾਣਾ। ਹਾਂਜੀ ਗਾਇਜ਼, ਆਪਾਂ ਹੋ ਗਏ ਰੈਡੀ ਤੇ ਕੰਮਕਾਰ ਆਪਾਂ ਸਾਰਾ ਘਰ ਦਾ ਨਿਬੇੜ ਲਿਆ ਤੇ ਇਹ ਹੈ ਆਪਣੀ ਫਾਈਨਲੀ ਲੁੱਕ। ਤੇ ਆਪਾਂ ਹੁਣ ਚੱਲਦੇ ਹਾਂ ਭਈ ਬਠਿੰਡੇ। ਅੱਜ ਬਠਿੰਡੇ ਜਾ ਕੇ ਆਪਾਂ ਕਰਨੀ ਆ ਥੋੜੀ ਜੀ ਸ਼ਾਪਿੰਗ। ਤੇ ਸ਼ਾਪਿੰਗ ਕੀ ਕਰਨੀ ਹੈ, ਕਿਉਂਕਿ ਸਰਦੀਆਂ ਆ ਗਈਆਂ ਤੇ ਬੱਚਿਆਂ ਨੂੰ ਚਾਹੀਦੇ ਨੇ ਹੁਣ ਸਕੂਲ ਵਾਸਤੇ ਬਲੇਜ਼ਰ, ਤੇ ਆਪਾਂ ਲੈ ਕੇ ਦੇਣੇ ਆ ਜੀ ਇਹਨਾਂ ਨੂੰ ਬਲੇਜ਼ਰ। ਤੇ ਹੁਣ ਆਪਾਂ ਚੱਲਦੇ ਹਾਂ ਭਾਈ ਉਹ ਲੈਣ, ਕਿਉਂਕਿ ਕਦੇ ਪਹਿਲਾਂ ਆਪਾਂ ਨੂੰ ਗਰਮੀਆਂ ਦੇ ਲੈਣੇ ਪੈਂਦੇ ਨੇ, ਫਿਰ ਆਪਾਂ ਨੂੰ ਸਰਦੀਆਂ ਦੇ ਵੀ ਲੈਣੇ ਪੈਂਦੇ ਨੇ। ਬੱਚਿਆਂ ਦੇ ਉੱਚੇ ਹੋ ਜਾਂਦੇ ਆ ਨਾ, ਭੀੜੇ ਹੋ ਜਾਂਦੇ ਆ। ਤੇ ਸੋ ਵੀ ਆਪਾਂ ਟਾਈਮ ਨਾਲ ਹੀ ਲਿਆ ਦਈਏ ਬੱਚਿਆਂ ਨੂੰ, ਹੈ ਨਾ। ਜਦੋਂ ਬਾਹਲੀ ਠੰਡ ਹੋ ਗਈ, ਜਦੋਂ ਬਿਮਾਰ ਹੋ ਗਏ, ਉਸ ਤੋਂ ਬਾਅਦ ਕੀ ਫਾਇਦਾ, ਹੈ ਨਾ। ਉਨੇ ਹੀ ਉੱਤੇ ਲੱਗ ਜਾਂਦੇ ਜਦੋਂ ਬੱਚੇ ਬਿਮਾਰ ਹੋ ਜਾਂਦੇ ਨੇ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਜੀ ਬਠਿੰਡੇ ਜਾ ਕੇ, ਤੇ ਜੇ ਕੋਈ ਉੱਥੋਂ ਕਲਿੱਪ ਲੈਤੀ ਗਈ ਤਾਂ ਆਪਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਹੁਣ ਮਿਲਾਂਗੇ ਆਪਾਂ ਤੁਹਾਨੂੰ ਜੀ ਬਠਿੰਡੇ ਜਾ ਕੇ। ਵੱਡਾ ਵੀਰੇ ਸਾਈਜ਼, ਛੋਟਾ ਚਾਹੀਦਾ। ਆ ਲੋਗੋ ਲੱਗਿਆ ਤਾਂ ਹੈਗਾ ਤੇ ਐਸੀ ਲੋਗੋ ਨਹੀਂ ਲੱਗਿਆ।
ਪਤਾ ਨਹੀਂ ਜਿਹੜੇ ਹੁਣ ਨਵੇਂ ਲੈ ਕੇ ਆਏ ਉਹਨਾਂ ਦਾ ਲੋਗੋ ਲੱਗਿਆ ਨਹੀਂ ਸੀਗਾ। ਸਹੀ ਆ।
ਹੂੰ।
ਠੀਕ ਹੈ।
ਓਕੇ। ਲਓ ਵੀ ਗਾਇਜ਼, ਅਸੀਂ ਆ ਗਏ ਘਰੇ ਸ਼ਾਪਿੰਗ ਕਰਕੇ ਤੇ ਘਰੇ ਹੀ ਲਿਆਇਆ, ਤੁਹਾਨੂੰ ਉਹ ਦਿਖਾਉਣੇ ਆ ਆਪਾਂ। ਤੇ ਚਾਹ ਪਾਣੀ ਪੀ ਲਿਆ ਆਪਾਂ, ਫੇਰ ਦਿਖਾਉਂਦੇ ਆ ਤੁਹਾਨੂੰ ਕੀ ਲਿਆਏ ਆਪਾਂ। ਲਓ ਜੀ, ਆ ਆਪਾਂ ਲਿਆਏ ਆ ਬਲੇਜ਼ਰ ਸਕੂਲ ਵਾਲਾ। ਤੇ ਸਕੂਲਾਂ ਦੀ ਜਿਹੜੀ ਡਰੈਸ ਹੈ ਭਾਈ, ਉਹ ਮਹਿੰਗੀ ਬਹੁਤ ਜ਼ਿਆਦਾ ਹੈ। ਸਿਰਫ ਆ ਜਿਹੜਾ ਲੋਗੋ ਆ ਨਾ, ਲੋਗੋ ਦਾ ਕਮਾਲ ਹੈ, ਇਹਦੇ ਕਰਕੇ ਜਿਹੜੀ ਡਰੈਸ ਆ ਭਾਈ ਮਹਿੰਗੀ ਹੋ ਜਾਂਦੀ ਆ। ਬਿਨਾਂ ਲੋਗੋ ਤੋਂ ਅਲਾਓ ਹੈ ਨਹੀਂ ਸਕੂਲ ਦੇ ਵਿੱਚ ਪਾਉਣਾ। ਤੇ ਇੱਕ ਆਪਾਂ ਲਿਆਏ ਸੀ ਸਵੈਟਰ, ਕਿੱਥੇ ਆ? ਇੱਕ ਆਪਾਂ ਸਵੈਟਰ ਲਿਆਏ ਆ, ਕਿਉਂਕਿ ਹੁਣ ਸਰਦੀਆਂ ਸ਼ੁਰੂ ਹੋ ਗਈਆਂ, ਇਹਨਾਂ ਚੀਜ਼ਾਂ ਬਿਨਾਂ ਸਰਦਾ ਨਹੀਂ। ਤੇ ਸੋ ਆਪਾਂ ਕੇਰਾਂ ਲਿਆ ਕੇ ਦਿੱਤੇ ਜੀ ਇਹਨਾਂ ਨੂੰ, ਤਾਂ ਕਿ ਸਵੇਰੇ ਸੁਨੇਹਾ ਜਾਣਾ ਹੁੰਦਾ ਹੈਗਾ, ਤਾਂ ਕਰਕੇ ਫਿਰ ਆਪਾਂ ਲਿਆ ਕੇ ਦਿੱਤੇ ਹੈ। ਤੇ ਚਲੋ ਜੀ, ਠੀਕ ਹੈ ਜੀ, ਆਪਾਂ ਫਿਰ ਮਿਲਦੇ ਹਾਂ ਤੁਹਾਨੂੰ ਕੋਈ ਨੈਕਸਟ ਬਲੌਗ ਲੈ ਕੇ। ਤੇ ਸਾਰਿਆਂ ਨੂੰ ਆਪਣਾ ਬਲੌਗ ਹੈ ਜਿਹੜਾ ਉਹ ਕਿਵੇਂ ਦਾ ਲੱਗਿਆ, ਤੇ ਫਿਰ ਮਿਲਾਂਗੇ ਆਪਾਂ ਅਗਲੇ ਬਲੌਗ ਦੇ ਵਿੱਚ। ਤਾਂ ਸਾਰੇ ਜਾਣੇ ਆਪਣੇ ਬਲੌਗ ਨੂੰ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਓਕੇ, ਟੇਕ ਕੇਅਰ ਜੀ, ਬਾਏ ਬਾਏ।